ਮੈਨੂੰ ਹੁਕਮ ਦਿੱਤਾ, ਮੈਂ ਦੱਸਤਾ ਹਨਾ।
ਮਾਲਕ ਨੇ ਹੁਕਮ ਦਿੱਤਾ, ਕੀ ਗੱਲਾਂ ਕਹੀਆਂ ਸੀ?
ਬਸ ਮੈਂ ਉਹਦਾ ਇੱਕ ਹੀ ਰੌਲਾ ਦੱਸਿਆ ਸੀਗਾ ਕਿ ਝੂਠ ਨਹੀਂ ਬੋਲਦੀ ਵੀਰ ਜੀ, ਆਪਾਂ ਕਾਹਤੋਂ ਝੂਠ
ਹਾਂ, ਝੂਠ ਨਹੀਂ ਮਾਰਨਾ, ਮੇਰੇ ਕੋਲ ਵੀਡੀਓ ਆ, ਮੈਂ ਮੀਡੀਆ 'ਚ ਹਾਂ,
ਝੂਠ ਕਾਹਤੋਂ
ਬੋਲਣਾ ਹਨਾ,
ਕਿਉਂਕਿ ਮੈਂ ਚਲੋ
ਬੋਲਾਂਗੇ?
ਵੀ ਜੋ ਮੈਨੂੰ ਹਨਾ ਉਦੋਂ ਮੈਂ ਉੱਥੇ ਬੈਠੀ ਸੀ, ਤਿਆਰ ਹੋਈ ਜਾਂਦੀ ਸੀ, ਜੋ ਮੈਨੂੰ ਹੁਕਮ ਆਇਆ ਮੈਂ ਦੱਸਤਾ।
ਤੁਹਾਡੇ ਬੇਟੇ ਨੇ ਗੱਲ ਕੀਤੀ ਸੀ, ਗਾਂਹ ਤੁਸੀਂ ਉਪਦੇਸ਼ ਦੇ ਰਹੇ ਸੀ,
ਕਿ
ਮੈਂ ਕਰਦਾ,
ਉਹ ਗੱਲ ਕਰਦਾ ਸੀਗਾ।
ਮੇਰੇ ਘਰ ਵਾਲਾ ਸੀ।
ਮੈਂ ਕਰਦਾ, ਆਪ ਦੱਸ ਦੇਣਗੇ, ਆਪ ਦੱਸ
ਚਲੋ ਕੀ ਗੱਲਾਂ ਕੀਤੀਆਂ ਦੱਸ ਫਿਰ।
ਬਸ ਮੈਂ ਤਾਂ ਉਹਨੂੰ ਕਿਹਾ ਸੀ ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ ਤੁਸੀਂ
ਦੇਣਗੇ।
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਦੱਸ ਦਿਓ ਹਨਾ।
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ, ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ।
ਹਾਂਜੀ,
ਨਹੀਂ ਨਹੀਂ, ਤੁਹਾਨੂੰ ਕਿਹਨੇ ਕਿਹਾ ਸੀ ਭੈਣੇ?
ਵੀਰੇ ਮੈਂ ਪੁੱਛ ਸਾਰੀ ਕੱਢੀ ਨਹੀਂ, ਤੁਹਾਨੂੰ ਵੀ ਇੰਨਾ ਹੀ ਪਤਾ ਹੈ ਵੀ ਮੈਂ ਸਾਰੀ ਗੱਲ
ਇੱਕ ਮਿੰਟ, ਉਹ ਭੈਣ, ਉਹ ਭੈਣ,
ਇੱਕ ਮਿੰਟ
ਦੱਸੀ ਨਹੀਂ ਕੋਈ ਵੀ ਹਨਾ।
ਆਰਾਮ ਨਾਲ ਬੋਲ ਬੀਬੀ, ਆਰਾਮ ਨਾਲ।
ਹਾਂ
ਤੁਸੀਂ ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ, ਇਹ ਗੱਲਾਂ ਕਿਹਨੇ ਦੱਸੀਆਂ?
ਚਲੋ ਜੀ।
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ ਮੈਨੂੰ ਦੱਸਤਾ ਹਨਾ ਓਨਾ ਹੀ ਮੈਂ ਦੱਸ।
ਕਿ ਮਾਲਕ ਨੇ ਦੱਸੀਆਂ? ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ। ਪੁੱਛੋ, ਆਪਾਂ ਗੱਦੀ ਤੇ ਬਹਿ ਜਾਂਦੇ।
ਨਹੀਂ ਵੀਰੇ ਇਹ ਤਾਂ ਤੁਸੀਂ ਹਨਾ ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਕੁ ਮੈਨੂੰ ਸਾਹਮਣੇ ਮੇਰੇ ਗੱਲ ਆਈ ਮੈਂ ਦੱਸ ਹਨਾ।
ਨਹੀਂ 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 ਨਹੀਂ, ਮਾਲਕ, ਬੀਬੀ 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 ਗੱਲ ਸੁਣੋ,
ਚਲੋ ਕੋਈ ਗੱਲ ਨਹੀਂ ਬਾਈ, ਜੋ ਕੁਛ ਵੀ ਮਹਾਰਾਜ ਜੀ ਹੈਗਾ।
ਹਾਂ ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ, ਪੀਰਾਂ ਦਾ ਇਤਿਹਾਸ ਹੈਗਾ, ਤੁਸੀਂ ਦੇਖ ਲਿਓ ਹਨਾ।
ਤੁਸੀਂ ਨਹੀਂ ਨਹੀਂ, ਉਹ ਭੈਣੇ ਇਤਿਹਾਸ ਨੂੰ ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ।
ਹਾਂ ਵੀ ਆਪਣੇ ਕੋਲੇ ਪ੍ਰੂਫ ਹੈਗੇ ਆ ਹਨਾ।
ਨਹੀਂ ਨਹੀਂ ਭੈਣੇ ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ, ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ, ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ
ਹਾਂ ਵੀਰੇ
ਸਾਨੂੰ ਤਾਂ ਅਸੀਂ ਪਹਿਲਾਂ ਇਹ ਤਾਂ ਪਹਿਲਾਂ ਗੱਲ ਕਹੀ
ਪਾਈ ਆ।
ਉਹ ਮੈਨੂੰ ਪਤਾ ਸੀ
ਸਹੀ ਗੱਲ।
ਉਹ ਯਾਰ ਇੱਕ ਮਿੰਟ ਵੀਰ,
ਵੀਰ ਜੀ, ਮੈਂ ਇਹ ਕਿਹਾ ਸੀ ਨਾ ਤੁਸੀਂ ਗੱਡੀ ਤੇ ਆ ਜਾਓ ਜੀ ਹਨਾ, ਇਹੀ ਕਿਹਾ ਸੀ, ਮੈਨੂੰ ਨਹੀਂ ਪਤਾ ਐ ਲੱਗਦਾ ਵੀਰੇ ਤੁਸੀਂ ਗੱਡੀ ਤੇ ਆ ਜਾਓ ਹਨਾ।
ਨਹੀਂ ਤੁਹਾਨੂੰ ਮੈਂ ਤਾਂ ਵੀਰ ਭੈਣ ਆਪਣੀਆਂ ਗੱਲ, ਚਲੋ ਮੇਰੀ ਗੱਲ ਸੁਣੋ, ਤੁਹਾਡੀ ਗੱਡੀ ਤੇ ਸਿਰ ਘੁੰਮਦੇ ਆ,
ਹਾਂ
ਹਾਂਜੀ ਹਾਂਜੀ, ਸਹੀ ਗੱਲ।
ਘੁੰਮਦੇ ਆ ਨਾ, ਸਿਰ ਕਿਉਂ ਘੁਮਾਉਣੇ?
ਹਾਂਜੀ ਤੁਸੀਂ
ਪਤਾ ਨਹੀਂ ਮਹਾਰਾਜ ਦਾ।
ਨਹੀਂ ਨਹੀਂ, ਉਹ
ਆਹ ਕਿਤਾਬ ਪੜ੍ਹ ਲਓ ਜੀ
ਨਹੀਂ,
ਭੈਣੇ ਮੇਰੀਆਂ
ਹਨਾ।
ਇੱਕ ਮਿੰਟ ਸੁਣ,
ਪੜੀਆਂ, ਮੈਂ ਤੈਨੂੰ ਦੱਸਦਾ,
ਹਾਂ ਮੇਰੇ ਕੋਲ ਤਾਂ ਇਹ ਪ੍ਰੂਫ ਹੈਗਾ,
ਕੋਈ ਮਹਾਰਾਜ ਨੂੰ ਪਤਾ ਜੀ ਤਾਂ।
ਤੁਸੀਂ ਜਿੰਨ ਜਿਨਣੀ ਦੇ ਨਾਮ ਤੇ ਗੱਲ ਕਰਦੇ ਹੋ।
ਆ ਜੀ ਆਪਾਂ ਘਰੇ
ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ, ਜਿੰਨ ਨਹੀਂ
ਘਰੇ ਕਰ ਲੈਂਦੇ ਆ ਗੱਲ, ਤੁਸੀਂ ਆ
ਘਰੇ ਜਾ ਗੱਲ ਕਰੋ ਨਾ ਸਾਰਾ,
ਨਹੀਂ ਨਹੀਂ, ਅਸੀਂ
ਜਾਓ ਹਨਾ ਆਰਾਮ।
ਇੱਥੇ ਆ ਪ੍ਰਸ਼ਾਸਨ ਨੇ ਗਲੀ ਦੇ ਵਿੱਚ।
ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ। ਜਿੰਨ ਜਿੰਨੀ, ਇੱਕ ਮਿੰਟ, ਜਿੰਨ ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, ਜਿੰਨ ਕੌਣ ਆ ਭਲਾ ਤੁਹਾਨੂੰ ਪਤਾ?
ਮੈਂ ਯਾਰ
ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ।
ਨਹੀਂ ਜੀ ਨਹੀਂ, ਆਪਾਂ ਨੂੰ ਨਹੀਂ ਪਤਾ। ਠੀਕ
ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ।
ਠੀਕ।
ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ ਵੀ ਹੈ ਜੀ।
ਜਿੰਨ ਭਲਾ ਕੌਣ ਆ ਤੁਹਾਨੂੰ ਪਤਾ?
ਨਹੀਂ ਜੀ ਨਹੀਂ,
ਫਿਰ ਤੁਸੀਂ ਜਿੰਨ ਜਿਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ, ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ, ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਕੁੱਕੜ
ਕਦੋਂ ਕਰ
ਬਲਵੀਰ
ਮੰਗਦੀ ਹੈ?
ਲਾਉਂਦੇ ਵਾਸਤੇ ਮੈਂ
ਇੱਕ ਮਿੰਟ ਦੇਵਾਂਗੇ ਬਈ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ?
ਬਸਤੀ ਤੇ ਮੇਰੇ ਕੋਲੇ ਸੰਗਤ ਹੀ ਨਹੀਂ ਆਉਂਦੀ ਜੀ ਹਨਾ। ਮੇਰੇ ਘਰੇ ਆ ਜਾਓ, ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ ਵੀ ਮੈਂ ਨਿੱਤ ਕੋਈ ਮੁਰਗੀ ਲਾਉਣੀ ਹਨਾ ਜਾਂ ਕੁਛ ਲਾਉਣੀ ਆ ਹਨਾ।
ਨਹੀਂ ਭੈਣੇ, ਅਸੀਂ ਉਹ ਭੈਣੇ ਗੱਲ ਸੁਣ, ਅਸੀਂ ਤੈਨੂੰ
ਹਾਂ
ਚਲੋ ਐ ਕਹਿੰਦੇ ਅਸੀਂ ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਵੀ ਚਲੋ ਮਜਬੂਰ ਨਾ, ਸਾਨੂੰ ਵੀ ਕਿਵੇਂ ਕੋਈ ਰਾਹ ਪਾ ਜਾਂਦਾ ਪੈ ਜਾਂਦਾ।
ਸਬੂਤ ਦੇਵਾਂਗੇ। ਹਾਂ ਹਾਂ, ਨਹੀਂ ਯਾਰ, ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ ਆ, ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਜੀ, ਮੈਂ ਉਹਦੇ ਨਾਲ ਕਰਵਾ ਦਿੰਦੀ
ਨਹੀਂ, ਮੈਂ ਪ੍ਰਧਾਨ ਨੂੰ ਬੁਲਾਓ, ਵਿੱਚ ਉਹਦਾ ਮੈਂ ਪੁੱਛੂੰਗਾ ਵੀ ਸਿਰ, ਇੱਕ ਮਿੰਟ ਯਾਰ, ਤੇਰੇ ਨਾਲ ਗੱਲ ਨਹੀਂ, ਅਸੀਂ ਦੋ ਬੀਬੀਆਂ ਨਾਲ ਗੱਲ।
ਕੋਈ ਨੀ, ਕੋਈ ਕਰ ਲੈ, ਕੋਈ ਨਹੀਂ ਕਰ।
ਸਿਰ ਕਿਉਂ ਘੁਮਾਉਣੇ ਆਪਾਂ ਨੂੰ? ਚਲੋ ਆਪਾਂ ਨੂੰ ਜਵਾਬ ਦੇ ਦਿਓ ਭੈਣੇ, ਆਰਾਮ ਨਹੀਂ ਹੈ ਕੋਈ ਨਹੀਂ।
ਤੁਸੀਂ ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰ ਸਕਦੇ ਹਾਂ ਜੀ ਹਨਾ।
ਸਿਰ ਕਿਉਂ ਘੁਮਾਉਣੇ ਹੋ?
ਉਹ ਦੱਸ ਦੇ, ਕੋਈ ਨਹੀਂ, ਫੇਰ ਕੀ ਆ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਇੱਥੇ ਤਾਂ ਮੇਰੇ ਵਿਚਾਲੇ ਖੜੇ ਆ ਹਨਾ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ, ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ ਹਨਾ।
ਨਹੀਂ, ਸਿਰ ਕਿਉਂ ਘੁਮਾਉਣੇ ਹੋ ਭੈਣੇ?
ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ, ਕਿਸੇ ਮੈਂ ਗੱਦੀ ਤੇ ਨਹੀਂ ਗਈ, ਮੇਰੇ ਆਟੋਮੈਟਿਕ ਹੀ ਚੱਲ ਗਈ ਸੀ ਫੋਨ ਬਾਬੇ ਦੀ ਹਨਾ।
ਨਹੀਂ ਉਹ ਭੈਣੇ, ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ ਨਾ ਪਤਾ ਹੋਏਗਾ।
ਬਾਬਾ ਜੀ, ਇਹ ਤਾਂ ਹੁਣ ਉਮੀਦ ਨਹੀਂ ਲੱਗੀ ਪਈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ।
ਤੁਸੀਂ ਹਰ ਇੱਕ ਥਾਂ ਤਾਂ ਜਮਾ ਨਹੀਂ ਇੱਕ ਦੂਜੇ ਨੂੰ, ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ ਹੈ।
ਹਾਂ, ਫਿਰ ਕਿਉਂ ਘੁਮਾਉਣੇ ਹੋ? ਨਹੀਂ, ਕੀ ਆਉਂਦਾ ਤੁਹਾਡੇ ਚ? ਆਉਂਦਾ ਕੁਛ
ਦੇਵੀ ਦੇਵਤੇ ਦੀ ਛਾਟ ਹੁੰਦੀ ਆ, ਬਚਨ ਹੁੰਦਾ, ਦਿਲ ਦੀਆਂ ਗੱਲਾਂ
ਨਹੀਂ? ਜੇ ਬਚਨ ਹੁੰਦਾ ਸਾਨੂੰ,
ਵਿੱਚ ਨਹੀਂ ਹੁੰਦੇ, ਵਿੱਚ ਨਹੀਂ ਹੁੰਦੇ ਜੀ।
ਵਿੱਚ ਤਾਂ ਨਹੀਂ, ਵਿੱਚ ਕਿਸੇ ਦੇ ਨਹੀਂ ਇਹ ਵੜਦੇ, ਹਨਾ।
ਇੱਕ ਮਿੰਟ, ਜੇ ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆਹ ਨੋਟ ਹੈ, ਤੁਸੀਂ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ, ਦੱਸੋ।
ਵਾਹ, ਦੇਖੋ ਮੇਰੀ ਗੱਲ ਸੁਣੋ,
ਨਹੀਂ ਨਹੀਂ ਨਹੀਂ, ਆਏ ਨਹੀਂ, ਫਿਰ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ SHO ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਨਹੀਂ
ਆਹ ਨੋਟ,
ਚਲੋ ਕੋਈ ਗੱਲ ਮਾਰੇ
ਫੋਨ ਲਾਈ,
ਆਹ ਨੋਟ ਲਓ।
ਉਹ ਫਿਰ ਉਹ ਘਰੇ ਆ।
ਮੇਰਾ ਨੰਬਰ ਲੈ, ਆਪੇ ਦੱਸ ਦੇਣ।
ਭੈਣੇ, ਆਪਾਂ ਨਾ ਜਦੋਂ
ਬਹਿ ਕੇ
ਤੁਹਾਡੇ ਨਾਲ ਗੱਲ ਕਰ ਰਹੇ
ਨਹੀਂ ਨਹੀਂ,
ਗੱਲ ਨੂੰ
ਜੀ,
ਗੱਲ ਕਰ ਲੈਂਦੇ
ਕੋਈ ਗੱਲ
ਵਧਾਓ ਨਾ, ਆਪਾਂ ਸਵਾਲ
ਕਿਸੇ ਨਾਲ ਕਿਉਂ ਗੱਲ ਕਰੀਏ?
ਨਹੀਂ, ਨੰਬਰ
ਨਹੀਂ, ਅਸੀਂ ਤਾਂ ਦਵਾਈ ਤੋਂ ਪਹਿਲਾਂ
ਦਾ ਜਵਾਬ ਤਾਂ ਦਈਏ।
ਤੁਹਾਡੇ ਕੋਲ
ਨਹੀਂ, ਮੈਂ ਆਪਦੇ ਪ੍ਰਧਾਨ ਨੂੰ
ਕਹਿ ਤਾ ਜੀ ਅਸੀਂ ਤਾਂ।
ਅੱਛਾ ਅੱਛਾ ਅੱਛਾ, ਤੁਸੀਂ ਸੁਣੋ, ਤੁਸੀਂ ਉਹ ਭੈਣੇ, ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚ
ਸੱਦ ਲੈਣੀ ਆ, ਜਿਹਨੇ ਮੈਨੂੰ ਗੱਦੀ ਚਕਾਈ ਆ, ਲਾਇਸੈਂਸ ਬਣਾਇਆ ਆ ਨਾ, ਉਹਨੂੰ ਮੈਂ ਸੱਦ ਲੈਣੀ ਆ ਨਾ। ਹਾਂ
ਚਲੋ ਕੋਈ ਗੱਲ ਨਹੀਂ,
ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ?
ਨਹੀਂ ਜੀ,
ਯਾਰ ਕਿਉਂ ਪੀਂਦੇ ਹੋ ਬਈ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ ਤੇ ਲਿਖਿਆ ਸੀ ਤਾਂ ਤੁਹਾਡੇ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ
ਕਿਤਾਬਾਂ ਦਾ
ਸਾਹਮਣੇ ਕਿਤਾਬ
ਇੱਕ ਮਿੰਟ ਸੁਣੋ,
ਲੋਕਾਂ ਨੇ ਲਿਖਿਆ ਜੀ ਇਹ ਤਾਂ।
ਕਰ ਲਈ ਆ ਨਾ।
ਤੁਹਾਨੂੰ ਪਤਾ ਕਿ ਜਦੋਂ ਉਹ ਨਹੀਂ ਜੀ ਨਹੀਂ ਜੀ, ਤੁਸੀਂ ਇਹ ਠੱਗ ਠੱਗਾ ਕਰੋ ਬੰਦ, ਠੀਕ ਹੈ?
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਜੇ ਤੂੰ ਗਲਤ ਜੋ ਕੋਈ ਰਾਹ ਪਾਇਆ ਤਾਂ ਮੈਂ ਗਾਹ ਪਾਇਆ ਜਾਂਦਾ। ਠੀਕ ਹੈ ਜੀ, ਬਸ ਬੰਦ।
ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਬੰਦ।
ਹਾਂ, ਬੰਦ ਕਰ ਦਾਂਗੇ ਇਹ ਗੱਲ ਹੈ ਜੀ।
ਹਾਂ, ਮੈਂ ਤੁਹਾਨੂੰ ਦੱਸਦਾ ਵੀ ਨਹੀਂ ਸਿੰਘ ਚੜ੍ਹ ਕੇ ਆਉਣਗੇ ਬਸ।
ਹਾਂ, ਬੰਦ ਬੰਦ ਕਰ ਦਾਂਗੇ।
ਠੀਕ ਆ ਜੀ।
ਤੇ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ ਹੋ ਰਿਹਾ।
ਹਾਂ, ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਹਾਂ
ਠੱਗ ਠੱਗਾ ਬੰਦ ਕਰੋ, ਸੱਚ
ਨਹੀਂ ਨਹੀਂ, ਲੜਨਾ ਤਾਂ
ਹਾਂ
ਦੀ ਕਮਾਈ ਕਰੋ, ਕਿਰਤ ਕਰੋ, ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹਿੱਕ ਤੜ ਕੇ ਲੜੋ ਅਗਲੇ ਨਾਲ।
ਹਾਂ,
ਕੋਈ ਗੱਲ ਨਹੀਂ,
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ SHO ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲਵਾਂ। ਦਰਖਾਸਤ
ਨਹੀਂ, ਕੋਈ ਗੱਲ ਨਹੀਂ
ਕੋਈ ਗੱਲ ਨਹੀਂ ਮਹਾਰਾਜ, ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਤੁਹਾਡੇ ਖਿਲਾਫ ਦਿੱਤੀ ਹੈ। ਪੈਸੇ ਤੁਸੀਂ ਇਹ 5-5 ਹਜ਼ਾਰ ਰੁਪਇਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ ਤੂੰ ਕਹੀਆਂ ਨਹੀਂ, ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ, ਇਹ ਕੰਮ ਠੱਗ ਠੱਗਾ ਕਰ ਦੋ ਬੰਦ,
ਚਲ ਠੀਕ ਹੈ, ਕੋਈ ਗੱਲ ਨਹੀਂ,
ਬਾਈ, ਅਸੀਂ ਕਿਹੜਾ ਆਪ ਬਾਬਾ
ਠੀਕ ਹੈ?
ਕੋਈ ਗੱਲ ਨਹੀਂ,
ਅੱਜ ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ, ਫੋਟੋ ਪਾਈ ਸੀ ਮੈਂ ਇਹਨਾਂ ਨੂੰ, ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ, ਠੀਕ ਹੈ?
ਜੀ ਪੀੜੀਆਂ ਹੁੰਦੀਆਂ ਕਮਾਲ।
ਇਹ ਕਹਿੰਦੇ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਫਲਾਨਾ ਕਹਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਹੈ, ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ, ਡੱਬ ਵਾਲੀ ਖੜਾ ਮੈਂ ਤਾਂ ਸੱਟ ਵੱਜੀ ਹੈ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਹੈ, ਠੀਕ ਹੈ, ਦੋ ਮੇਰੇ ਬੱਚੇ ਹੈ।
ਚਲੋ ਕੋਈ ਗੱਲ ਨਹੀਂ,
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ, ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਹੈ। ਮੈਂ ਕਿਹਾ ਜੀ ਹਾਂਜੀ ਲੜ ਕੇ ਗਈ ਹੈ। ਤੇਰੇ ਸੱਟ ਵੱਜੀ ਹੈ ਲੱਤ?
ਬਾਬਾ ਜੀ, ਫਿਰ ਤੁਸੀਂ ਤਾਂ ਇਹ ਵੀ ਕਿਹਾ ਸੀ ਮੈਂ ਪੈਸੇ ਬਾਅਦ ਨੇ, ਮੈਂ ਤੁਹਾਨੂੰ ਕਿਹਾ ਸੀ ਵੀ, ਮੈਂ ਕਿਹਾ ਨਹੀਂ ਜੀ, ਅਸੀਂ ਸਾਡਾ ਪੈਸੇ ਵਾਲਾ ਕੰਮ ਹਨਾ।
ਇੱਕ ਮਿੰਟ ਬੀਬੀ, ਉਹ ਇੱਕ ਮਿੰਟ, ਉਹ ਸੁਣ ਤਾਂ ਲੈ, ਸੁਣ ਸੁਣ, ਉਹ ਸੁਣ ਬੀਬੀ, ਇੱਕ ਮਿੰਟ।
ਕਰ ਲੈਣ ਗੱਲ, ਕੋਈ ਨਹੀਂ, ਕਰ ਲੈਣ ਗੱਲ।
ਇਹ ਕਹਿੰਦੀ ਵੀ ਲੱਤ ਤੇ ਸੱਟ ਵੱਜੀ ਹੈ। ਮੈਂ ਕਿਹਾ ਜੀ ਵੱਜੀ ਹੈ। ਤੁਹਾਨੂੰ ਦੇਵਤੇ ਨੇ, ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਚਲੋ ਕੋਈ ਗੱਲ ਨਹੀਂ, ਚਲੋ
ਨਹੀਂ ਪਤਾ ਵੀਰ ਜੀ ਮੈਨੂੰ,
ਨਹੀਂ, ਇਹ ਬੰਦ ਕਰੋ ਜੀ,
ਕਰ ਲਾਂਗੇ,
ਮੈਂ ਉਦੋਂ ਹੀ ਕਹਿਤਾ ਸੀਗਾ, ਮੈਂ ਕਿਹਾ ਵੀ
ਠੱਗ ਠੱਗਾ ਬੰਦ ਹੋਣਾ ਚਾਹੀਦਾ
ਬੀਬੀ ਮੇਰੀ ਗੱਲ ਸੁਣ, ਜਿਹੜੀ ਗੱਲ ਕਰੀ ਜਾਂਦੇ ਬਸ ਬੰਦ ਕਰ ਦਿਓ।
ਤੁਸੀਂ ਆ ਜਾਓ ਹਨਾ। ਹਾਂ ਹਾਂ,
ਕੋਈ ਗੱਲ ਨਹੀਂ।
ਨਹੀਂ ਨਹੀਂ, ਥਾਣੇ 'ਚ ਪਹੁੰਚ ਕੇ ਲਿਖ ਕੇ ਦਿਓ ਸਾਨੂੰ ਵੀ ਅਸੀਂ ਅੱਜ ਤੋਂ ਬਾਅਦ ਗੱਦੀ ਨਹੀਂ ਲਾਵਾਂਗੇ।
ਨਹੀਂ
ਕੋਈ ਮਹਾਰਾਜ ਚਾਹ ਪਾਣੀ
ਨਹੀਂ ਬਸ
ਸਾਡੀ ਕਿਤਾਬ ਕਿੰਨੇ ਲਿਖੀ ਆ?
ਕੋਈ ਗੱਲ ਨਹੀਂ।
ਆਹ ਕੰਮ ਬੰਦ ਕਰ ਦਿਓ, ਇੰਨਾ ਹੀ ਧੰਨਵਾਦ ਹੈ।
ਬਸ ਕੋਈ ਗੱਲ ਨਹੀਂ।
ਆ ਸਾਡੇ ਲਈ ਚਾਹ ਪਾਣੀ ਹੈ, ਜੇ ਸਾਡੇ ਕੋਲੋਂ ਵੀ ਜੇ ਤੁਸੀਂ ਲੋੜਵੰਦ ਦਾ ਦਸਵੰਧ ਲਓ।
ਕੋਈ ਗੱਲ ਨਹੀਂ, ਆਪਣੇ ਕੋਲ ਹਨਾ।
ਪਰ
ਹਾਂ, ਸਾਨੂੰ ਫੋਨ ਤੇ ਵੀ ਇਹਨਾਂ ਨੇ ਕਿਹਾ ਸੀ ਤੁਸੀਂ ਕਿ ਪੈਸੇ।
ਤੁਹਾਡੇ ਨਾਲ ਤੁਹਾਨੂੰ ਫੋਨ ਆਈ ਕਿ ਡਰਾਈਵਰ ਦਾ?
ਹਾਂਜੀ।
ਉਹਨੂੰ ਕੀ ਕਿਹਾ ਸੀਗਾ?
ਅਸੀਂ ਕੁਛ ਨਹੀਂ ਕਿਹਾ ਜੀ, ਉਹਨੇ ਸਾਨੂੰ ਤਿੰਨ ਵਾਰੀ ਕਿਹਾ।
ਬੀਬੀ ਸਾਰੀ ਇੱਕ ਮਿੰਟ ਹੌਲੀ, ਰਿਕਾਰਡਿੰਗ ਸਾਰੀ ਆ ਮੇਰੇ ਕੋਲੇ।
ਕੋਈ ਗੱਲ ਨਹੀਂ।
ਤੁਸੀਂ ਉਹਨੂੰ ਕੀ ਕਿਹਾ ਸੀ ਵੀ ਜਦੋਂ ਤੁਹਾਨੂੰ ਫੋਟੋ ਭੇਜੀ ਹੈ, ਕੀ ਹੋਈ ਸੀ ਗੱਲਬਾਤ?
ਹੌਲੀ ਬੋਲਣਾ ਬੀਬੀ, ਹੌਲੀ, ਆਰਾਮ ਨਾਲ। ਆਵੇ।
ਬਸ ਸਾਨੂੰ ਪਤਾ ਉਹਨੇ ਤਿੰਨ ਵਾਰੀ ਕਿਹਾ ਵੀਰ ਜੀ ਮੈਂ।
ਹਾਂਜੀ ਖਾਲਸਾ ਜੀ, ਅੱਜ ਇੱਥੇ ਪਹੁੰਚੇ, ਕੀ ਮਾਮਲਾ ਸੀ ਇਹਦਾ?
ਸਭ ਤੋਂ ਪਹਿਲਾਂ ਵਾਹਿਗੁਰੂ। ਅੱਜ ਅਸੀਂ ਭੋਲੂ ਵਾਲਾ ਰੋਡ ਤੇ ਖੜੇ ਆ ਜੀ। ਇਹ ਨਵੀਂ ਕਲੋਨੀ ਕੱਟੀ ਗਈ ਹੈ। ਇਹਦੇ ਵਿੱਚ ਦੋ ਮੀਆਂ ਬੀਬੀ ਸੀ ਤੇ ਜੋ ਆਪਣੇ ਆਪ ਨੂੰ ਜਿੰਨ ਤੇ ਜਿੰਨਣੀ ਦੱਸਦੇ ਸੀ। ਜਦੋਂ ਵੀ ਇਹ ਗੱਦੀ ਲਾਉਂਦੇ ਸੀ ਵੀਰਵਾਰ ਤੇ ਐਤਵਾਰ, ਤੇ ਢੋਲ ਛੈਣੇ ਵੱਜਦੇ ਸੀ ਤੇ ਇਹ ਪੂਰਾ ਸਿਰ ਘੁਮਾਉਂਦੇ ਸੀ ਤੇ ਸਿਰ ਘੁਮਾ ਕੇ ਲੋਕਾਂ ਨੂੰ ਦੱਸਦੇ ਸੀ ਵੀ ਸਾਡੇ ਵਿੱਚ ਜਿੰਨ ਪ੍ਰਵੇਸ਼ ਹੋ ਚੁੱਕਿਆ ਹੈ। ਬੀਬੀ ਕਹਿੰਦੀ ਸੀ ਮੇਰੇ 'ਚ ਜਿੰਨਣੀ ਪ੍ਰਵੇਸ਼ ਹੋ ਚੁੱਕੀ ਹੈ। ਸੋ ਇਹਨਾਂ ਦੀ ਜਿਹੜੀ ਕੰਪਲੇਂਟ ਆਈ ਸੀ ਸਾਡੇ ਕੋਲੇ, ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਇਹ ਕਈ ਹਜ਼ਾਰਾਂ ਰੁਪਈਆ ਜਿਹੜਾ ਲੋਕਾਂ ਤੋਂ ਵਸੂਲ ਪਾ ਰਹੇ ਆ। ਸੋ ਉਸ ਪਰਿਵਾਰ ਤੋਂ ਵੀ ਠੱਗੀ ਮਾਰੀ ਗਈ ਹੈ। ਮੈਂ ਪਹਿਲਾਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸਿਆਣੇ ਹੋ ਸਾਰੇ, ਇਹਨਾਂ ਕੰਮਾਂ ਤੋਂ ਸੁਚੇਤ ਰਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਜੇ ਕੋਈ ਦੇਵੀ ਦੇਵਤਾ, ਪੀਰ ਪੈਗੰਬਰ ਹੈ, ਕੋਈ ਫਕੀਰ ਸੰਤ ਹੈ, ਉਹਦੇ ਘਰ ਵਿੱਚ ਉਹਦਾ ਸਤਿਕਾਰ ਕਰੋ, ਉਹਨੂੰ ਨਮਸਕਾਰ ਕਰੋ। ਸੋ ਇਹਨਾਂ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਹੁਣ ਅਸੀਂ ਮਿਲੇ ਸੀ, ਬਾਬਾ ਤਾਂ ਹਜੇ ਨਹੀਂ ਨਹਾਤਾ, ਬੀਬੀ ਤਾਂ ਲਿਸ਼ਕੀ ਫਿਰਦੀ ਸੀ, ਬਾਬਾ ਹਜੇ ਨਹੀਂ ਨਹਾਤਾ ਤੇ ਇਹ ਕਹਿੰਦੇ ਸਾਡੇ 'ਚ ਜਿੰਨ ਪ੍ਰਵੇਸ਼ ਹੁੰਦੇ, ਜਿੰਨਣੀਆਂ। ਮੈਂ ਇਹਨਾਂ ਨੂੰ ਸਵਾਲ ਪੁੱਛੇ ਸੀ ਵੀ ਕੁਰਾਨ ਸ਼ਰੀਫ ਦੇ ਵਿੱਚ ਜਿੰਨ ਕਿਹਨੂੰ ਕਿਹਾ ਗਿਆ, ਤੇ ਇਹਨਾਂ ਕੋਲੇ ਕੋਈ ਜਿਹੜਾ ਆਨਸਰ ਨਹੀਂ ਆਇਆ, ਜਵਾਬ ਨਹੀਂ ਆਇਆ। ਸੋ ਉਸ ਤੋਂ ਬਾਅਦ ਇਹ ਸਿਰ ਘੁਮਾ ਕੇ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੇ 'ਚ ਦੇਵੀ ਦੇਵਤੇ ਵੀ ਪ੍ਰਵੇਸ਼ ਹੁੰਦੇ ਆ, ਔਰ ਨਾਲ ਹੀ ਮਤਲਬ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਸੀ ਔਰ ਉੱਥੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਨਸ਼ੇ ਨੂੰ ਬੜਾਵਾ ਦੇ ਰਹੇ ਸੀ। ਇੱਥੇ ਕਿੰਨੇ ਮੁੰਡੇ ਆਉਂਦੇ ਹੋਣਗੇ ਤੇ ਉਹ ਵੀ ਗਾਂਹ ਨਸ਼ੇ ਦੀ ਆੜ ਵਿੱਚ ਪੈਂਦੇ ਨੇ। ਜਿਵੇਂ ਸਾਡੀ ਪੰਜਾਬ ਦੀ ਜਵਾਨੀ, ਨੌਜਵਾਨ ਜਿਹੜੀ ਜਵਾਨੀ ਆ, ਉਹ ਨਸ਼ੇ ਦੀ ਆਪਣੀ ਜਵਾਨੀ ਨੂੰ ਗੁਲਤਾਨ ਕਰੀ ਬੈਠੀ, ਖਤਮ ਕਰੀ ਬੈਠੀ ਹੈ। ਸੋ ਇਸ ਸੰਬੰਧੀ ਕੰਪਲੇਂਟ ਦੇ ਦੁਆਰਾ ਅਸੀਂ ਇੱਥੇ ਪਹੁੰਚੇ ਸੀ। ਪ੍ਰਸ਼ਾਸਨ ਆਪਣੇ ਸਿਟੀ 2 ਦੇ ਐਸਐਚਓ ਅਰਸ਼ਨ ਸ਼ਰਮਾ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਇੱਥੇ ਆਪ ਜੀ ਦੇ ਰੂਬਰੂ ਹੋਏ ਆ, ਸੰਗਤਾਂ ਤਾਈਂ ਮੈਸੇਜ ਪਹੁੰਚੇ ਵੀ ਇਹੋ ਜਿਹੇ ਵਹਿਮ ਭਰਮ ਕਰਮ ਕਾਂਡ ਵਿੱਚ ਪਾਉਣ ਵਾਲੇ ਪਖੰਡੀ ਬਾਬਿਆਂ ਦਾ ਸਾਥ ਛੱਡੋ। ਤੇ ਹਾਂਜੀ,
ਗੁਰੂ ਸਾਹਿਬ ਦੇ ਲੜ ਲੱਗਣ ਬਸ ਇਹੀ ਹੈ।
ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਜੀ। ਦੇਵੀ ਦੇਵਤੇ ਉਹਨਾਂ ਦੀਆਂ ਕੋਈ ਧਾਰਮਿਕ ਪੋਥੀਆਂ ਗ੍ਰੰਥ ਲਿਖੇ ਨੇ, ਉਹਨਾਂ ਨੂੰ ਪੜ੍ਹੋ, ਵਿਚਾਰੋ। ਸੋ ਇਸ ਕਰਮਕਾਂਡ ਤੋਂ ਜਿਹੜਾ ਮੁਕਤ ਹੋਵੋ। ਤੇ ਅੱਜ ਅਸੀਂ ਇਹਨਾਂ ਨੂੰ ਇੱਥੇ ਕਹਿਤਾ ਵੀ ਠੱਗ ਠਗਾ ਤੁਹਾਡਾ ਬੰਦ ਹੋਣਾ ਚਾਹੀਦਾ ਹੈ, ਤੇ ਜੇਕਰ ਤੁਸੀਂ ਠੱਗ ਠਗਾ ਚਲਾਓਗੇ ਤੇ ਸਿੰਘ ਚੜ੍ਹ ਕੇ ਆਉਣਗੇ ਭਾਈ। ਬਸ ਅੱਜ ਇੱਥੇ ਪਹੁੰਚੇ ਹਾਂ। ਧੰਨਵਾਦ ਜੀ।